ਅਸੀਂ ਜਾਣਦੇ ਹਾਂ ਕਿ ਬਾਬਾ ਠਾਕੁਰ ਸਿੰਘ ਜੀ ਜਥੇ ਵਿੱਚ ਕਿਵੇਂ ਸ਼ਾਮਿਲ ਹੋਏ ਸਨ। ਆਓ ਜਾਣਦੇ ਹਾਂ। ਬਾਬਾ ਠਾਕੁਰ ਸਿੰਘ ਜੀ, ਪਿਤਾ ਬਹਾਦਰ ਸਿੰਘ ਜੀ ਅਤੇ ਭਾਈ ਕੇਹਰ ਸਿੰਘ ਜੀ ਮਾੜੀ ਮੇਘਾ ਵਾਲਿਆਂ ਦੇ ਨਾਲ ਉੱਨੀ ਸੌ ਪੰਤਾਲੀ ਈਸਵੀ ਨੂੰ ਸਤੰਬਰ ਦੇ ਮਹੀਨੇ ਭਿੰਡਰ ਕਲਾਂ ਗੁਰਦੁਆਰਾ ਸ੍ਰੀ ਅਖੰਡ ਪ੍ਰਕਾਸ਼ ਸਾਹਿਬ ਵਿਖੇ ਸੰਤ ਗਿਆਨੀ ਗੁਰਬਚਨ ਸਿੰਘ ਜੀ ਦੇ ਦਰਸ਼ਨ ਕਰਨ ਅਤੇ ਜਥੇ ਵਿੱਚ ਸ਼ਾਮਿਲ ਹੋਣ ਲਈ ਘਰੋਂ ਤੁਰ ਪੈਂਦੇ ਹਨ। ਇੱਧਰ ਭਿੰਡਰ ਕਲਾਂ ਭਾਦਰੋਂ ਮਹੀਨੇ ਦੀ ਪੱਚੀ ਤਰੀਕ, ਛੱਬੀ, ਸਤਾਈ ਨੂੰ ਮਨਾਏ ਜਾਂਦੇ ਸਾਲਾਨਾ ਜੋੜ ਮੇਲਾ ਚੱਲਣ ਵਾਲੇ ਕਾਰਨ ਸੁਭਾਗ ਚੱਲਣ ਵਾਲੇ ਕਾਰਨ ਸੁਭਾਗ ਚੱਲਣ ਵਾਲਿਆਂ ਕਰਕੇ ਪੱਚੀ, ਛੱਬੀ ਅਤੇ ਸਤਾਈ ਨੂੰ ਮਨਾਏ ਜਾਂਦੇ ਸਾਲਾਨਾ ਜੋੜ ਮੇਲਾ ਚੱਲਣ ਕਾਰਨ ਸੁਭਾਗ ਬਸ ਸੰਤ ਗਿਆਨੀ ਗੁਰਬਚਨ ਸਿੰਘ ਜੀ ਵੀ ਇੱਥੇ ਹੀ ਹੁੰਦੇ ਹਨ। ਸੰਤ ਜੀ ਅਤੇ ਦਮਦਮੀ ਟਕਸਾਲ ਦੇ ਵਿਦਿਆਰਥੀ ਜਥੇ ਦੇ ਰੂਪ ਵਿੱਚ ਜਥੇ ਦੇ ਰੂਪ ਵਿੱਚ ਚੱਕਰਵਰਤੀ ਹੀ ਰਹਿੰਦੇ ਸਨ। ਉਹ ਹਮੇਸ਼ਾ ਨਗਰਾਂ ਪਿੰਡਾਂ ਵਿੱਚ ਘੁੰਮਦੇ ਸਿੱਖੀ ਦਾ ਪ੍ਰਚਾਰ ਕਰਦੇ ਰਹਿੰਦੇ ਸਨ। ਉਹ ਹਮੇਸ਼ਾ ਅਤੇ ਪ੍ਰਸਾਰ ਕਰਦੇ ਰਹਿੰਦੇ ਸਨ। ਸੰਤ ਜੀ ਦੇ ਨਾਲ ਤੁਰਨ ਵਾਲੇ ਜਥੇ ਦੇ ਸਿੰਘ ਰੋਜ਼ਾਨਾ ਪੰਜ ਗ੍ਰੰਥੀ ਦਾ ਜਾਪ ਅਤੇ ਹਮੇਸ਼ਾ ਹੀ ਭਜਨ ਬੰਦਗੀ ਕਰਨ ਵਾਲੇ ਹੁੰਦੇ ਸਨ। ਸੰਤ ਜੀ ਜਥੇ ਸਮੇਤ ਹੀ ਤਕਰੀਬਨ ਜਿੱਥੇ ਵੀ ਸਿੱਖ ਸੰਗਤਾਂ ਯਾਦ ਕਰਨ, ਭਾਵੇਂ ਉਹ ਉੱਨੀ ਸੌ ਸੰਤਾਲੀ ਈਸਵੀ ਤੋਂ ਪਹਿਲਾਂ ਅਣਵੰਡੇ ਪੰਜਾਬ ਦੀ ਕੋਹਾਂ ਮੀਲ ਦੂਰੇ ਇਲਾਕੇ ਹੋਣ ਜਾਂ ਹੋਰ ਸੂਬਿਆਂ ਤੋਂ ਹੋਣ, ਉੱਥੇ ਆਪ ਜੀ ਪਹੁੰਚ ਜਾਂਦੇ। ਸੰਤ ਜੀ ਅਤੇ ਜਥੇ ਦੇ ਸਿੰਘਾਂ ਦੀ ਰਹਿਤ ਬਹਿਤ ਅਤੇ ਉੱਚੀ ਜੀਵਨੀ ਕਰਕੇ ਜਿੱਥੇ ਵੀ ਜੱਥਾ ਪ੍ਰਚਾਰ ਕਰਨ ਜਾਂਦਾ, ਸੰਗਤਾਂ ਦਾ ਭਾਰੀ ਇਕੱਠ ਦਰਸ਼ਨ ਕਰਨ ਲਈ ਜੁੜਿਆ ਜੁੜ ਜਾਂਦਾ। ਅਨੇਕਾਂ ਹੀ ਅੰਮ੍ਰਿਤ ਛਕਣ ਦੇ ਅਭਿਲਾਖੀ ਆਣ ਜੁੜਦੇ। ਸੰਤ ਜੀ ਜਥੇ ਸਮੇਤ ਜਿੱਥੇ ਵੀ ਜਾਂਦੇ, ਕਥਾ ਕੀਰਤਨ ਦੇ ਨਾਲ ਅੰਮ੍ਰਿਤ ਸੰਚਾਰ ਵੀ ਜ਼ਰੂਰ ਕਰਦੇ। ਭਾਈ ਕੇਹਰ ਸਿੰਘ ਜੀ ਦੇ ਨਾਲ ਆਏ ਬਾਬਾ ਠਾਕੁਰ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਉਪਰੰਤ ਜਿੱਥੇ ਸੰਤ ਜੀ ਜਥੇ ਦੇ ਸਿੰਘਾਂ ਸਮੇਤ ਬੈਠੇ ਹੁੰਦੇ ਹਨ, ਉੱਥੇ ਆਣ ਕੇ ਬੈਠ ਜਾਂਦੇ ਹਨ। ਅੱਜ ਦੇ ਦਿਨ ਬਾਬਾ ਠਾਕੁਰ ਸਿੰਘ ਜੀ ਜੀ ਦੀ ਬਚਪਨ ਵਿੱਚ ਹੀ ਲਈ ਗਈ ਸੰਕਲਪਨਾ ਪੂਰਨ ਹੋਣ ਵਾਲੀ ਹੈ। ਉਹਨਾਂ ਦੇ ਸਾਹਮਣੇ ਗੁਰਬਾਣੀ ਦੇ ਆਤਮ ਰਸੀਏ ਅਤੇ ਵਿੱਦਿਆ ਮਾਰਤੰਡ ਸੰਤ ਗਿਆਨੀ ਗੁਰਬਚਨ ਸਿੰਘ ਜੀ ਬੈਠੇ ਹਨ, ਜਿਨ੍ਹਾਂ ਦਾ ਜਾਹੋ ਜਲਾਲ ਦੇਖ ਕਈਆਂ ਦੇ ਮਨ ਠਰਦੇ, ਨਮਸ ਨਤਮਸਤਕ ਹੁੰਦੇ, ਆਪਾ ਵਾਰ-ਵਾਰ ਜਾਂਦੇ, ਲਾਲਸਾਵਾਂ ਦੀਆਂ ਭੁੱਖਾਂ ਮਰਦੀਆਂ, ਅੰਦਰ ਲੱਗੀ ਹੋਈ ਵਿਚਾਰਾਂ ਦੀ ਅੱਗ ਸ਼ਾਂਤ ਹੁੰਦੀ ਬਾਬਾ ਠਾਕੁਰ ਸਿੰਘ ਜੀ ਉਹਨਾਂ ਦੀ ਸੰਗਤ ਵਿੱਚ ਦੇਖ ਜਾਨੀ ਫ਼ਕੀਰ ਵਾਲੀ ਸਾਖੀ ਯਾਦ ਆ ਜਾਂਦੀ ਹੈ। ਛੇਵੇਂ ਪਾਤਸ਼ਾਹ ਦੇ ਸਮੇਂ ਜਾਨੀ ਫ਼ਕੀਰ ਅਲਮਸਤ ਹੋਇਆ "ਇਕ ਰਸ ਜਾਨੀ ਕੋ ਜਾਨੀ ਸੇ ਮਿਲਾ ਦੋ" ਲਗਾਤਾਰ ਬੋਲਦਾ ਰਹਿੰਦਾ, ਜਦੋਂ ਤੱਕ ਉਸਨੂੰ ਛੇਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਨਹੀਂ ਹੁੰਦੇ। ਜਾਨੀ ਫ਼ਕੀਰ ਲਈ ਉਸਦਾ ਅਸਲ ਜਾਨੀ ਤਾਂ ਦੋ ਜਹਾਨ ਦੇ ਵਾਲੀ ਛੇਵੇਂ ਪਾਤਸ਼ਾਹ ਹੀ ਸਨ। ਇਸੇ ਤਰ੍ਹਾਂ ਬਾਬਾ ਠਾਕੁਰ ਸਿੰਘ ਜੀ ਜੋ ਬਚਪਨ ਤੋਂ ਗੁਰਬਾਣੀ ਪੜ੍ਹ ਅਤੇ ਨਾਮ ਸਿਮਰਨ ਕਰਕੇ ਨਿਤਾਪ੍ਰਤੀ ਵੈਰਾਗ ਕਰਦੇ ਮਨ ਵਿੱਚ ਪੂਰਨ ਸੰਤ ਦੀ ਸੇਵਾ ਕਰਨ ਦਾ ਸੰਕਲਪ ਰੱਖਦੇ, ਅੱਜ ਉਹ ਸੰਕਲਪ ਪੂਰਾ ਹੋਣ ਵਾਲਾ ਹੈ। ਉਹਨਾਂ ਦੀਆਂ ਕੀਤੀਆਂ ਅਰਦਾਸਾਂ ਨੂੰ ਹੁਣ ਬੂਰ ਪੈਣ ਹੀ ਵਾਲਾ ਹੈ। ਉਹਨਾਂ ਦਾ ਜਾਨੀ ਸੰਤ ਗੁਰਬਚਨ ਸਿੰਘ ਜੀ ਉਹਨਾਂ ਦੇ ਸਾਹਮਣੇ ਬੈਠੇ ਹਨ। ਸੰਤ ਜੀ ਭਾਈ ਕੇਹਰ ਸਿੰਘ ਜੀ ਮਾੜੀ ਮੇਘਾ ਵਾਲਿਆਂ ਨੂੰ ਗੁਰਫਤਿਹ ਉਪਰੰਤ ਪੁੱਛਦੇ ਕਿ ਇਹ ਸਿੰਘ ਬਾਬਾ ਠਾਕੁਰ ਸਿੰਘ ਜੀ ਤੁਹਾਡੇ ਨਾਲ ਆਏ? ਭਾਈ ਕੇਹਰ ਸਿੰਘ ਜੀ ਉੱਤਰ ਵਿੱਚ ਹਾਂਜੀ ਮਹਾਂਪੁਰਸ਼ੋ, ਜਥੇ ਵਿੱਚ ਛੱਡਣ ਲਈ, ਆਖਦੇ। ਬਾਬਾ ਠਾਕੁਰ ਸਿੰਘ ਜੀ ਨੂੰ ਇੱਕ ਨਜ਼ਰ ਤੱਕਦਿਆਂ ਸੰਤ ਜੀ ਮੁਸਕਰਾਉਂਦੇ ਅਤੇ ਆਪਣੀ ਠਰਮੇ ਭਰੀ ਮਧੁਰ ਪਰ ਗੜਕਵੀਂ ਆਵਾਜ਼ ਨਾਲ ਬਾਬਾ ਠਾਕੁਰ ਸਿੰਘ ਜੀ ਨੂੰ ਪੁੱਛਦੇ, "ਸਿੰਘ ਜੀ ਕਿਤਨਾ ਪੜ੍ਹੇ ਹੋ?" ਇਸ ਦੇ ਜਵਾਬ ਵਿੱਚ ਬਾਬਾ ਜੀ ਕਹਿੰਦੇ, ਮਹਾਂਪੁਰਸ਼ੋ, ਪਿਤਾ ਜੀ ਪਾਸੋਂ ਗੁਰਮੁਖੀ ਅੱਖਰ ਸਿੱਖੇ ਹਨ ਅਤੇ ਨਿਤਨੇਮ ਕਰਦਾ ਹਾਂ। ਆਪ ਜੀ ਹੀ ਕਿਰਪਾ ਕਰੋ। ਇਹ ਸੁਣ ਸੰਤ ਜੀ ਹੋਰ ਮੁਸਕਰਾਏ, ਮਾਨੋ ਉਹ ਇਸ ਸਮੇਂ ਦੀ ਕਿਤਨੇ ਚਿਰ ਤੋਂ ਉਡੀਕ ਕਰ ਰਹੇ ਹੋਣ। ਅਗਲੇ ਹੀ ਪਲ ਸੰਤ ਜੀ ਨੇ ਭਾਈ ਕਪੂਰ ਸਿੰਘ ਜੀ ਸੁਧਾਰ ਵਾਲਿਆਂ ਨੂੰ ਆਪਣੇ ਕੋਲ ਬੁਲਾਇਆ। ਸੰਤ ਜੀ ਭਾਈ ਕਪੂਰ ਸਿੰਘ ਜੀ ਨੂੰ ਆਖਦੇ ਕਿ ਜਥੇਦਾਰ ਜੀ, ਇਹ ਸਿੰਘ ਬਾਬਾ ਠਾਕੁਰ ਸਿੰਘ ਬੜੇ ਚਿਰ ਬਾਅਦ ਜਥੇ ਵਿੱਚ ਆ ਕੇ ਰਲਿਆ, ਇਸ ਨੂੰ ਆਪਣੇ ਕੋਲ ਰੱਖ ਕੇ ਗੁਰਬਾਣੀ ਦੀ ਸੰਥਿਆ ਦਿਓ, ਫਿਰ ਇਸ ਨੂੰ ਅਸੀਂ ਨਾਲ ਲੈ ਲੈ ਚੱਲਾਂਗੇ। ਉਹਨਾਂ ਦੇ ਇਹਨਾਂ ਅਲੌਕਿਕ ਬਚਨਾਂ ਤੋਂ ਇੰਜ ਲੱਗਦਾ ਕਿ ਸੰਤ ਜੀ ਆਪਣੇ ਅੰਤਰੀਵੀ ਨੇਤਰਾਂ ਨਾਲ ਜਿਵੇਂ ਬਾਬਾ ਠਾਕੁਰ ਸਿੰਘ ਜੀ ਨੂੰ ਦੇਖ ਰਹੇ ਸਨ। ਇਹ ਭੇਦ ਉਹਨਾਂ ਜ਼ਾਹਰ ਹੀ ਕਰ ਦਿੱਤਾ ਸੀ ਕਿ ਬਾਬਾ ਠਾਕੁਰ ਸਿੰਘ ਜੀ ਦਾ ਸੰਤ ਜੀ ਨਾਲ ਅਤੇ ਦਮਦਮੀ ਟਕਸਾਲ ਨਾਲ ਪੁਰਾਣਾ ਸੰਬੰਧ ਹੈ। ਜਦੋਂ ਉਹਨਾਂ ਇਹ ਬਚਨ ਕੀਤਾ, ਇਹ ਸਿੰਘ ਬੜੇ ਚਿਰ ਬਾਅਦ ਜਥੇ ਵਿੱਚ ਆ ਕੇ ਰਲਿਆ। ਭਾਈ ਕਪੂਰ ਸਿੰਘ ਜੀ ਦੀ ਭਾਈ ਕਪੂਰ ਸਿੰਘ ਜੀ ਸੁਧਾਰ ਵਾਲੇ ਉਹਨਾਂ ਸਮਿਆਂ ਵਿੱਚ ਗੁਰਬਾਣੀ ਪਾਠ ਦੀ ਸੰਥਿਆ ਦਿੰਦੇ ਹੁੰਦੇ ਸਨ। ਜਦੋਂ ਕਿਸੇ ਨਵੇਂ ਸਿੰਘ ਦੀ ਸੰਥਿਆ ਪੂਰੀ ਹੋ ਜਾਣੀ ਅਤੇ ਉਹ ਰਹਿਣੀ ਬਹਿਣੀ ਦਾ ਪੂਰਕ ਧਾਰਨ ਧਾਰਕ ਹੋ ਜਾਣਾ ਤਾਂ ਸੰਤ ਜੀ ਉਸ ਨੂੰ ਆਪਣੇ ਨਾਲ ਜਥੇ ਵਿੱਚ ਸ਼ਾਮਿਲ ਕਰ ਲੈਂਦੇ ਸਨ। ਉਹਨਾਂ ਦੇ ਜਥੇ ਵਿੱਚ ਸ਼ਾਮਿਲ ਹੋਣਾ ਬਹੁਤ ਹੀ ਘੱਟ ਸਿੰਘਾਂ ਦੇ ਲੇਖੇ ਆਉਂਦਾ ਸੀ।
ਸੰਤ ਜੀ ਦੇ ਨਾਲ ਜਥੇ ਵਿੱਚ ਰਹਿਣ ਵਾਲੇ ਸਿੰਘ ਲਈ ਰੋਜ਼ਾਨਾ ਪੰਜ ਗ੍ਰੰਥੀ ਦਾ ਨਿਤਨੇਮ, ਨਿਰੰਤਰ ਪਾਠ ਸਿਮਰਨ, ਦੋ ਵਾਰ ਕਥਾ ਕੀਰਤਨ ਵਿੱਚ ਹਾਜ਼ਰੀ ਅਤੇ ਰਹਿਤ ਮਰਿਆਦਾ ਵਿੱਚ ਪਰਪੱਕ ਹੋਣਾ ਜ਼ਰੂਰੀ ਹੁੰਦਾ ਸੀ। ਜੋ ਨੇਮਾਂ ਦਾ ਪਾਲਨ ਨਾ ਕਰਦਾ ਜਾਂ ਢਿੱਲ ਮੱਠ ਕਰਦਾ ਤਾਂ ਉਸ ਦੀ ਜਥੇ ਵਿੱਚੋਂ ਛੁੱਟੀ ਕਰ ਦਿੱਤੀ ਜਾਂਦੀ ਸੀ। ਪਰ ਬਾਬਾ ਠਾਕੁਰ ਸਿੰਘ ਜੀ ਦੇ ਪਰਥਾਏ ਸੰਤ ਜੀ ਪਹਿਲੇ ਦਿਨ ਤੋਂ ਹੀ ਭਾਈ ਕਪੂਰ ਸਿੰਘ ਜੀ ਨੂੰ ਸਪਸ਼ਟ ਕਰ ਦਿੰਦੇ ਹਨ ਕਿ ਉਹ ਉਹਨਾਂ ਨੂੰ ਆਪ ਸੰਥਿਆ ਉਪਰੰਤ ਜਥੇ ਵਿੱਚ ਲੈ ਜਾਣਗੇ। ਬਾਬਾ ਠਾਕੁਰ ਸਿੰਘ ਜੀ ਭਾਈ ਕਪੂਰ ਸਿੰਘ ਜੀ ਦੁਆਰਾ ਲਗਭਗ ਦੋ ਸਾਲ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਸੰਥਿਆ ਪ੍ਰਾਪਤ ਕਰ ਲੈਂਦੇ ਹਨ। ਇਸ ਸਮੇਂ ਦੌਰਾਨ ਬਾਬਾ ਜੀ ਨਾ ਸਿਰਫ ਸੰਥਿਆ ਕਰਦੇ, ਸਗੋਂ ਨਿੱਕੀ ਤੋਂ ਲੈ ਕੇ ਵੱਡੀਆਂ ਬਿਖਮ ਸੇਵਾਵਾਂ ਵੀ ਕਰਦੇ। ਬਾਬਾ ਜੀ ਲੰਗਰ ਵਿੱਚ ਪ੍ਰਸ਼ਾਦਾ ਬਣਾਉਣ ਤੋਂ ਲੈ ਕੇ ਵਰਤਾਉਣ, ਬਰਤਨ ਮਾਂਜਣ, ਝਾੜੂ ਮਾਰਨ ਆਦਿ ਕੋਈ ਵੀ ਸੇਵਾ ਮਿਲਦੀ ਤਾਂ ਲਾਹਾ ਲੈ ਕੇ ਰੱਜ ਕੇ ਕਰਦੇ। ਉਂਝ ਬਾਬਾ ਜੀ ਦਾ ਸਰੀਰ ਸ਼ੁਰੂ ਤੋਂ ਹੀ ਛਾਂਟਵਾਂ ਰਿਹਾ, ਪਰ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਜਾਂ ਆਲਸ ਨੂੰ ਆਪਣੇ ਪਾਸ ਨਹੀਂ ਸਨ ਆਉਣ ਦਿੰਦੇ। ਬਾਬਾ ਜੀ ਇਨ੍ਹਾਂ ਦੋ ਸਾਲਾਂ ਵਿੱਚ ਘੰਟਿਆਂ ਬੱਧੀ ਸੇਵਾ ਕਰਦੇ ਅਤੇ ਜਦੋਂ ਵੀ ਮੌਕਾ ਮਿਲਦਾ ਤਾਂ ਸਹਿਜੇ ਹੀ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਪਹੁੰਚ ਜਾਂਦੇ ਅਤੇ ਲਗਾਤਾਰ ਇੱਕ ਰਸ ਮਗਨ ਹੋ ਚੌਰ ਚੌਰ ਸਾਹਿਬ ਕਰਦੇ ਰਹਿੰਦੇ। ਬਾਬਾ ਜੀ ਦਾ ਅੰਦਰਲਾ ਵੈਰਾਗ ਹਾਲੇ ਥੰਮਿਆ ਤਾਂ ਨਹੀਂ ਸੀ, ਪਰ ਉਸ ਨੂੰ ਸੰਤ ਜੀ ਰੂਪੀ ਇੱਕ ਮੇਧ ਮਿਲ ਗਈ ਸੀ। ਪਰ ਇਹ ਸੁਭਾਵਿਕ ਹੀ ਸੀ ਕਿ ਇਹਨਾਂ ਦੋ ਸਾਲਾਂ ਵਿੱਚ ਉਹਨਾਂ ਦਾ ਮਨ ਜਲਦੀ ਤੋਂ ਜਲਦੀ ਸੰਤ ਜੀ ਦੇ ਨਾਲ ਜਥੇ ਵਿੱਚ ਸ਼ਾਮਲ ਹੋਣ ਦਾ ਕਰਦਾ ਰਹਿੰਦਾ ਸੀ। ਇਹ ਘੜੀ ਵੀ ਜਲਦੀ ਹੀ ਆ ਗਈ ਅਤੇ ਆਪ ਜੀ ਨੂੰ ਸੰਤ ਜੀ ਨੇ ਗੁਰਬਾਣੀ ਦੀ ਸੰਪੂਰਨ ਸੰਥਿਆ ਉਪਰੰਤ ਆਪਣੇ ਨਾਲ ਜਥੇ ਵਿੱਚ ਰਲਾ ਲਿਆ। ਇਹਨਾਂ ਹੀ ਸਮਿਆਂ ਵਿੱਚ ਬਾਬਾ ਜੀ ਦਾ ਪਰਿਵਾਰ ਈਚੋ ਗਿੱਲ ਨੂੰ ਛੱਡ ਪਿੰਡ ਸਧਰਵਾਲਾ ਮੱਖੂ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਆਣ ਕੇ ਰਹਿਣ ਲੱਗ ਜਾਂਦਾ ਹੈ। ਉੱਨੀ ਸੌ ਸੰਤਾਲੀ ਈਸਵੀ ਦੀ ਭਾਰਤ ਪਾਕਿਸਤਾਨ ਬਣਨ ਦੇ ਨਾਂ 'ਤੇ ਹੋਈ ਵੰਡ ਕਾਰਨ ਖਾਸ ਕਰ ਪੰਜਾਬ ਦੇ ਵਾਸੀਆਂ ਨੂੰ ਸੌੜੀ ਰਾਜਨੀਤੀ ਦਾ ਸ਼ਿਕਾਰ ਹੋਣਾ ਪੈਂਦਾ। ਪੰਜਾਬ ਦਾ ਇੱਕ ਵੱਡਾ ਹਿੱਸਾ ਪਾਕਿਸਤਾਨ ਵਿੱਚ ਚਲਿਆ ਜਾਂਦਾ ਹੈ ਅਤੇ ਬਾਕੀ ਭਾਰਤ ਵਿੱਚ ਰਹਿ ਜਾਂਦਾ ਹੈ। ਈਚੋ ਗਿੱਲ ਪਿੰਡ ਹੁਣ ਪਾਕਿਸਤਾਨ ਦਾ ਹਿੱਸਾ ਬਣ ਜਾਂਦਾ ਹੈ। ਸੋ ਇਹ ਸੀ ਸੰਤ ਗਿਆਨੀ ਬਾਬਾ ਠਾਕੁਰ ਸਿੰਘ ਜੀ ਦੀ ਜਥੇ ਵਿੱਚ ਸ਼ਾਮਿਲ ਹੋਣ ਦੀ ਪ੍ਰਕਿਰਿਆ। ਸੋ ਦੁਬਾਰਾ ਲਾਈਵ ਆਵਾਂਗੇ ਤੇ ਆਪ ਜੀ ਨੂੰ ਦੱਸਾਂਗੇ ਗਿਆਨੀ ਠਾਕੁਰ ਸਿੰਘ ਜੀ ਦੇ ਬਾਰੇ ਹੋਰ ਵੀ ਗੱਲਾਂ। ਅੱਗੇ ਦੱਸਾਂਗੇ ਕਿ ਗਿਆਨੀ ਠਾਕੁਰ ਸਿੰਘ ਜੀ ਨੇ ਘਰ ਵਾਪਸ ਮੁੜਨ ਦਾ ਕੀ ਫੁਰਨਾ ਬਣਾਇਆ ਸੀ। ਸੋ ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।